ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਾਮ ਦੇ ਟਾਈਮ ਦੀ ਚਵਾਈ ਦਾ ਟਾਈਮ ਹੈ ਜੀ ਆਪਣਾ ਇਹ, ਤੇ ਆਪਾਂ ਥੋੜ੍ਹਾ ਜਿਹਾ ਆਪਾਂ ਸ਼ੂਟ ਕਰ ਲਈਏ।
ਇਹ ਵੀਰ ਵੀਡੀਓ ਆਪਾਂ ਚਾਣਚੱਕ ਹੀ ਬਣਾਉਣ ਲੱਗੇ ਆ, ਕੋਈ ਮੱਥ ਕੇ ਬਣਾਉਣ ਨਹੀਂ ਲੱਗੇ। ਦੇਖੋ, ਡੇਲੀ ਦਾ ਰੂਟੀਨ ਆ। ਕਈ ਵੀਰ ਕਹਿੰਦੇ ਨੇ ਵੀ ਦੁੱਧ ਕਿੰਨਾ, ਕੀ ਗੱਲ ਆ, ਕੀ ਬਾਤ ਆ, ਝੋਟੀ ਲਿੱਸੀ ਆ, ਇਹ ਆ, ਵੋ ਆ, ਇਹ ਬਰੀਡ 'ਚ ਨਹੀਂ, ਐ ਨਹੀਂ, ਬਹੁ ਨਹੀਂ, ਬਹੁਤ ਕੁਝ ਬੋਲਦੇ ਨੇ ਬਾਈ, ਹੈ ਕਿ ਨਹੀਂ? ਵਪਾਰ ਲਾਈਨ ਦੇ ਵਿੱਚ ਕੀ ਕੁਝ ਹੁੰਦਾ, ਬਹੁਤ ਕੁਝ ਹੁੰਦਾ ਬਾਈ। ਆਹ ਚੀਜ਼ਾਂ ਹੁੰਦੀਆਂ ਨੇ। ਦੇਖੋ, ਇਹ ਤੋਕੜ ਮੱਝ ਆ ਬਾਈ ਆਪਣੀ। ਕਿੰਨੇ ਟਾਈਮ ਦੀ ਹੋ ਗਈ ਇਹ?
ਉਹ ਸੀ ਕੱਟੀ ਕਿੰਨੇ 4-5 ਮਹੀਨੇ ਸੀ।
4-5 ਮਹੀਨੇ ਸੂਈ ਹੋਈ ਹੈ ਨਾ। ਆਹ ਸੀ ਇਹਦੀ ਕੱਟੀ ਬਾਈ, ਸੁਰਿੰਦਰ ਵਾਲੇ ਭਾਲੂ ਬੁੱਲ ਦੀ ਕੱਟੀ ਆ, ਆਪਾਂ ਲੈ ਕੇ ਆਏ ਹੁਣੀ ਮੱਝ। ਦੇਖੋ, ਆਪਣੀ ਗਾਈਆਂ ਨੂੰ ਡਰਾਈ ਕਰਾਂਗੇ, ਇਹਨੂੰ ਦੂਜੇ ਦੂਜੇ ਦਿਨ ਚੋਵਾਂਗੇ। ਵਧੀਆ। ਤੇ ਆਹ ਦੇਖੋ, ਆ ਬੈਠੀ ਆਪਣੀ ਨੀਲੀ ਰਾਵੀ।
ਇਹਦੀ ਵੀ ਚੋਣੀ ਆ ਧਾਰ ਆਪਾਂ ਨੇ।
ਧਾਰ ਚੋਈਏ ਇਹਦੀ?
ਹਾਂ, ਪਹਿਲਾਂ ਗਾਈ ਦੇ ਪਾ ਦੇ, ਗਾਈ ਨੂੰ ਤੀਜਾ ਹੋ ਗਿਆ।
ਚੱਲ ਬੈਠੀ ਹੋ, ਚੱਲ ਉੱਠ।
ਇਹਨੂੰ ਬਹਿ ਜਾਂਦੇ 2 ਮਿੰਟ, ਇਹਦੇ ਪਾ ਦੇ।
ਖੜੀ ਹੋ ਗਈ ਤਾਂ ਕਹੇ ਤੋਂ।
ਇਹਦੇ
ਹੈਂ,
ਇਹਦੇ ਪਾ ਦੇ।
ਗਾਈ ਨਹੀਂ ਚਾਹੀਏ।
ਗਾਈ।
ਉਹ ਖੜੀ ਹੈ ਵੀ ਆਪਣੀ ਚੰਨੋ। ਚੰਨੋ ਬਈ ਆਪਾਂ ਸੇਲ ਕਰਨੀ, 10 ਕਿਲੋ ਦੇ ਘਰਾਂ ਦੁੱਧ ਆਪਾਂ ਦੱਸ ਕੇ ਦਿੰਦੇ ਹਾਂ। ਡੇਢ ਮਹੀਨੇ ਤੋਂ ਪਲੱਸ ਹੋ ਗਈ ਸੂਏ ਤੋਂ, ਦੋ ਤੋਂ ਘੱਟ ਆ, ਡੇਢ ਤੋਂ ਉੱਪਰ ਹੈਗੀ, ਠੀਕ ਹੈ ਕਿ ਨਹੀਂ? ਮਤਲਬ ਜਿੰਨੇ ਪੈਸੇ ਮੰਗਦੇ ਆ ਬਾਈ ਆਪਾਂ ਓਨੇ ਕੋਈ ਪੈਸੇ ਲਾਉਂਦਾ ਨਹੀਂਗਾ। ਪੰਜਾਬ ਦੇ ਵਿੱਚ ਠੇਡੇ ਮਾਰਨ ਵਾਲੇ ਬਹੁਤ ਨੇ ਬਾਈ। ਜੇ ਕਿਸੇ ਨੂੰ ਸੱਚੀ ਗੱਲ ਦੱਸ ਕੇ ਦਿੰਦੇ ਹਾਂ ਚੀਜ਼, ਤਾਂ ਉਹ ਨਹੀਂ ਯਕੀਨ ਕਰਦਾ। ਆਹ ਚੀਜ਼ ਆ ਬਾਈ ਇਹ।
ਆਪਣੇ ਚਾਰ ਮੈਸਾਂ ਦੁੱਧ ਦਿੰਦੀਆਂ ਨੇ ਇਹਨਾਂ ਚੋਂ, ਬਾਕੀ ਸਾਰੀਆਂ ਸੂਣ ਵਾਲੀਆਂ ਨੇਗੀਆਂ, ਡਰਾਈ ਕੀਤੀਆਂ ਹੋਈਆਂ ਨੇਗੀਆਂ।
ਇਹ ਚੰਨੋ ਦਾ ਕਿੰਨਾ ਦੁੱਧ ਆ ਹੁਣ?
10 ਕਿਲੋ ਵਾਂਗੂ ਹੈਗਾ।
10 ਲੀਟਰ ਵਾਂਗੂ ਹੈਗਾ।
ਹਾਂ, 10 ਲੀਟਰ ਹੈਗਾ।
ਠੀਕ ਹੈ, ਠੀਕ ਹੈ ਬਾਈ। ਵਪਾਰੀ ਪਤਾ ਉਹਨਾਂ ਨੇ ਕੀ ਕਰਦੇ, ਪਿੰਡਾਂ ਵਾਲੇ ਆਉਂਦੇ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ। ਉਹ ਕਹਿੰਦੇ 10 ਕਿਲੋ ਹੈਗਾ ਬਾਈ।
ਜਮਾਂ ਜੈਡ ਬਲੈਕ ਹੈਗੀ।
ਜੈਡ ਬਲੈਕ ਆ।
ਕੱਟੂ ਵੀ ਪਿੱਛੇ ਜੈਡ ਬਲੈਕ ਹੀ ਹੁੰਦੇ ਨੇ ਜਮਾਂ।
ਕੱਟੂ ਵੀ ਵਧੀਆ ਹੁੰਦੇ ਨੇ ਬਾਈ। ਮੰਨ ਲਓ ਜਿਹੜੀ ਪਹਿਲੇ ਸੂਏ ਝੋਟੀ 10 ਕਿਲੋ ਦੁੱਧ ਦਿੰਦੀ ਆ, ਉਹ ਦੂਜੇ ਤੀਜੇ ਸੂਏ ਕਿੱਥੇ ਜਾ ਕੇ ਬਣੂ ਬਾਈ?
ਮਾਂ ਦਾ ਦੁੱਧ ਵੀ ਬਹੁਤ ਵਧੀਆ ਸੀ।
ਤੁਸੀਂ ਕਮੈਂਟ ਕਰਕੇ ਸਹੀ ਦੱਸਿਓ, ਠੀਕ ਹੈ ਕਿ ਨਹੀਂ? ਕਿਸੇ ਨੂੰ ਆਪਾਂ ਨੇ ਗੁੰਮਰਾਹ ਨਹੀਂ ਕਰਨਾ, ਕਿਉਂਕਿ ਟੈਂਪਰੇਚਰ ਬਾਹਲਾ ਹਾਈ ਸੀ ਬਾਈ, ਗਰਮੀ ਬਹੁਤ ਜ਼ਿਆਦਾ ਸੀਗੀ। ਬਾਕੀ ਉੱਧਰੋਂ ਬਾਰਿਸ਼ਾਂ ਆ ਗਈਆਂ, ਪਸ਼ੂ ਇੱਕ ਮਹੀਨਾ ਅੰਦਰ ਖੜ੍ਹੇ ਰਹਿ ਗਏ, ਕੁਛ ਖਾਣਾ ਪੀਣਾ।
ਹਾਲੇ ਵੀ ਗਰਮੀ ਮੰਨਦੀ ਹੁਣ ਤਾਂ।
ਹਲੇ ਵੀ ਗਰਮੀ ਮੰਨਦੇ ਥੋੜ੍ਹੀ ਜਿਹੀ ਇਹ।
ਤਾਂ ਕਰਕੇ ਦੁੱਧ ਤੇ ਚੱਲੀ ਨਹੀਂ, 13-14 ਕਿਲੋ ਤੇ ਚੱਲਣਾ ਤੀ ਝੋਟੀ ਨੇ। ਪਰ ਆਪਾਂ ਕੋਈ ਬਾਹਲਾ ਧੱਕਾ ਵੀ ਨਹੀਂ ਕਰਿਆ ਵਿਚਾਰੀ ਨਾਲ, ਨਾਰਮਲ ਖੁਰਾਕ ਤੇ ਰੱਖੀ ਹੋਈ ਆ ਬਈ ਆਪਣੀ, ਠੀਕ ਹੈ ਕਿ ਨਹੀਂ? ਤੇ ਆ ਬੈਠੇ ਬਈ ਆਪਣੇ ਕੱਟੀ। ਕਿੰਨੇ ਵਾਲੀ ਕਹਿੰਦੀ ਬਾਈ?
ਕੋਈ ਵੀਰ ਕਹਿੰਦਾ ਕਿ ਕਮੈਂਟ ਕੀਤਾ ਬਈ, ਕਹਿੰਦੇ ਆ ਕਿ 70 ਲੱਖ ਦੀ ਵੇਚੀਂ ਭੈਣੇ, ਘਰੇ ਰੱਖ ਕੇ ਪਾਲ ਲੈ।
ਤੇਰੇ ਮੂੰਹ 'ਚ ਘਿਓ ਸ਼ੱਕਰ ਕਹਿੰਦੇ।
ਵੀਰੇ ਆਪਾਂ ਤਾਂ ਕਹਿੰਦੇ ਆ ਪਰਮਾਤਮਾ ਤੇਰੀ ਮੂੰਹ ਦੀ ਭਾਖਿਆ ਪੂਰਨ ਕਰੇ ਤੇ ਪਰਮਾਤਮਾ ਮੈਂ ਤਾਂ 70 ਲੱਖ ਦੀ ਵੀ ਵੇਚਾਂ, ਇੰਨੀ ਇਹਨੂੰ ਉਹ ਦੇਵੇ। ਤੇ ਬਾਕੀ ਵੀਰੇ ਹੌਸਲਾ ਰੱਖਣਾ ਚਾਹੀਦਾ, ਕੋਈ ਵੀ ਕੰਮ 'ਚ ਕਦੇ ਵੀ ਆਪਦੀ ਉਹ ਨਹੀਂ ਕਰਨਾ ਚਾਹੀਦਾ, ਉਮੀਦ ਨਹੀਂ ਛੱਡਣੀ ਚਾਹੀਦੀ। ਉਮੀਦ ਹਮੇਸ਼ਾ ਬਣਾ ਕੇ ਰੱਖੋ ਵੀ ਹਾਂ ਪਰਮਾਤਮਾ, ਵੱਡੇ ਹੌਸਲੇ 'ਚ ਰਹੋ ਵੀ ਹਾਂ ਆਪਾਂ ਕਿਤੇ 70 ਲੱਖ ਦੀ ਵੀ ਵੇਚ ਪਾਵਾਂਗੇ। ਮੈਨੂੰ ਬਹੁਤ ਵਧੀਆ ਲੱਗੀ ਵੀਰ ਦੀ ਗੱਲ, ਮੈਨੂੰ ਕੋਈ ਗੁੱਸਾ ਨਹੀਂ ਆਇਆ ਹੈਗਾ ਵੀਰੇ। ਤੇ ਬਾਕੀ 2-3 ਮਹੀਨੇ ਤਾਂ ਮੈਨੂੰ ਵੀਡੀਓ ਪਾਈ ਨੂੰ ਹੋ ਗਏ, 3 ਮਹੀਨੇ ਤਾਂ ਇਹ ਉੱਪਰ ਹੋ ਗਈ, ਹੁਣ ਤਾਂ ਇਹ ਗੱਭਣ ਹੋਣ ਦੇ ਲਾਇਕ ਆ, ਹੁਣ ਮੈਂ ਕਿਉਂ ਵੇਚੂੰਗੀ? ਕੋਈ ਕਹਿੰਦਾ ਹਾਲੇ ਤੱਕ ਉਹ ਵੀਡੀਓ ਚੱਲੀ ਜਾਂਦੀ ਹੈ 30,000 ਦੀ, ਕੋਈ ਕਹਿੰਦਾ 25 ਦੀ, ਕੋਈ 15 ਦੀ, ਕੋਈ ਕੁਛ ਵੀ। ਪਰ ਜਦੋਂ ਆਪਾਂ ਬੰਦ ਹੀ ਕਰਤਾ, ਆਪਾਂ ਨੂੰ ਨਹੀਂ ਇਸਦਾ ਰੇਟ ਪੂਰਾ ਮਿਲਿਆ ਤੇ ਆਪਾਂ ਬੰਦ ਕਰਤਾ ਤੇ ਆਪਾਂ ਹੁਣ ਇਹ ਘਰੇ ਰੱਖ ਲਈ। ਤੇ ਉਦੋਂ ਆਪਣੀ ਹੈਗੀ ਸੀ ਮਜਬੂਰੀ ਥੋੜ੍ਹੀ ਵੇਚਣ ਦੀ, ਤੇ ਚਲੋ ਕੋਈ ਗੱਲ ਨਹੀਂ, ਉਹ ਜ਼ਰੂਰਤ ਆਪਣੀ ਪੂਰੀ ਹੋ ਗਈ। ਤੇ ਹੁਣ ਤਾਂ ਮੈਨੂੰ ਇਹਦਾ ਵੇਚਣ ਦਾ ਕੋਈ ਫਾਇਦਾ ਨਹੀਂ ਬਈ, ਜਦੋਂ ਆਪਾਂ ਕੱਟੀ ਨਾ ਵਧੀਆ ਢੰਗ ਨਾਲ ਪਾਲਾਂਗੇ ਤਾਂ 50,000 ਤਾਂ ਪਾਲਣ 'ਤੇ ਖਰਚਾ ਹੀ ਆ ਜਾਂਦਾ ਇੱਥੋਂ ਤੱਕ, ਇਹਦੂ ਗਾਂਹ ਹੋਰ ਵੀ ਖਰਚੇ ਆਉਂਦੇ ਨੇਗੇ, ਬਹੁਤ ਔਖੀਆਂ ਨੇਗੀਆਂ। ਅੱਗੇ ਸੂਣ ਤੇ ਡਿਪੈਂਡ ਰਹਿੰਦਾ ਵੀ ਕਿਵੇਂ ਠੀਕ ਠਾਕ ਸੂੰਦੀ ਆ, ਕੋਈ 100 ਕੋਟ ਮੱਠ 100 ਹੁੰਦਾ ਹੈਗਾ ਬਈ, ਇਹ ਕਰਮਾਂ ਦੀਆਂ ਗੱਲਾਂ ਨੇਗੀਆਂ। ਤੇ ਮੈਂ ਤਾਂ ਉਹ ਵੀਰ ਦੇ ਐਂ ਕਹਿੰਦੀ ਆ, ਤੇਰੇ ਮੂੰਹ 'ਚ ਵੀਰੇ ਘਿਓ ਸ਼ੱਕਰ, ਤੇ ਤੂੰ ਮੈਨੂੰ 70 ਲੱਖ ਤੱਕ, ਮੈਨੂੰ ਇੰਨੀ ਖੁਸ਼ੀ ਹੋਈ ਵੀ ਕਿਸੇ ਵੀਰ ਨੇ ਮੈਨੂੰ ਇੱਥੋਂ ਤੱਕ ਵੀ ਆਖਿਆ ਵੀ ਭੈਣੇ 70 ਲੱਖ ਦੀ ਵੇਚੀਂ ਤਿਆਰ ਕਰਕੇ। ਵੀਰੇ ਹੋ ਸਕਿਆ ਤਾਂ ਆਪਾਂ ਜ਼ਰੂਰ ਤਿਆਰ ਕਰਾਂਗੇ ਤੇ ਪਰਮਾਤਮਾ ਨੇ ਚਾਹਿਆ ਕਿਤੇ ਆਪਣੀਆਂ 70 ਲੱਖ ਤੱਕ ਵੀ ਜਾਣਗੀਆਂ। ਤੇ ਠੀਕ ਹੈ ਬਈ, ਧੰਨਵਾਦ। ਤੇ ਆਪਾਂ ਗਾਂ ਦੀ ਧਾਰ ਚੋਣੇ ਆਗੇ, ਬਸ ਦੋ ਮੈਸਾਂ ਰਹਿ ਗਏ, ਇੱਕ ਆਪਣੇ ਉਹ ਨੀਲੀ ਰਾਵੀ ਰਹਿ ਗਈ, ਉਹ ਵੀ ਖੜੀ ਹੋਈ ਪਈ ਆ। ਤੇ ਗਾਈ ਆਪਾਂ ਤੀਜੇ ਡੰਗ ਚੋਣੇ ਆਗੇ, ਹੁਣ ਇਹਨੂੰ ਡਰਾਈ ਕਰਨਾ ਹੈਗਾ ਬਸ। ਤੇ ਆਪਾਂ ਨੂੰ ਖਾਲੀ ਕਰਨੀ ਪੈਂਦੀ ਹੈ ਕਈ ਵਾਰ, ਥਣਾਂ 'ਚ ਕੋਈ ਇਨਫੈਕਸ਼ਨ ਵਗੈਰਾ ਨਾ ਹੋ ਜੇ, ਕਿਉਂ ਦੁੱਧ ਕਾਫੀ ਸੀਗਾ, ਖਾਲੀ ਕਰਨੀ ਪੈਂਦੀ ਹੈ। ਤੇ ਖੁਰਾਕ ਘਟਾਤੀ ਆਪਾਂ, ਇਹਦਾ ਰਹਿ ਗਿਆ 1 ਮਹੀਨਾ 5 ਦਿਨ ਹੀ ਰਹਿ ਗਏ। ਠੀਕ ਹੈ ਵੀਰੇ, ਧੰਨਵਾਦ।